ਕਿ ਇਹ ਅਕਾਲੀ ਲੀਡਰਸ਼ਿਪ, ਜਿਹੜਾ akali dal ਪੰਥਕ ਸੰਘਰਸ਼ ਤੇ ਜਜ਼ਬੇ ਦੇ ਵਿੱਚੋਂ ਪੈਦਾ ਹੋਈ ਜਥੇਬੰਦੀ, ਜਿਸ ਨੇ ਸਮੇਂ-ਸਮੇਂ ਤੇ ਪੰਜਾਬ ਦੇ ਹਿੱਤਾਂ ਦੀ ਆਵਾਜ਼ ਉਠਾਈ, ਉਹ ਹਾਸ਼ੀਏ ਤੇ ਕਿਉਂ ਗਈ? ਇੱਕ ਐਸੇ ਪਰਿਵਾਰ ਦਾ ਕਬਜ਼ਾ ਹੋਣਾ ਜਿਹੜਾ ਪੰਥ ਪ੍ਰਸਤ ਨਹੀਂ ਸੀ, ਪਰ ਜਿਹੜਾ ਬਾਦਲ ਪਰਿਵਾਰ ਕਾਬਜ ਹੋਇਆ, ਇਹਨੇ ਇਹ ਮਨਸੂਬਾ ਧਾਰ ਲਿਆ ਕਿ ਅਸੀਂ ਵਸਦੇ ਰਹੀਏ ਤੇ ਪੰਥ ਮਗਰ ਲੀਰੋ ਲੀਰ ਹੁੰਦਾ ਫਿਰੇ। ਪਰਿਵਾਰ ਪ੍ਰਸਤ ਲੋਕਾਂ ਨੂੰ ਨਕਾਰ ਕੇ ਤੇ ਪਰੇ ਸਿੱਟ ਦਿੱਤਾ ਹੈ। ਐਸੀ ਲੀਡਰਸ਼ਿਪ ਨਹੀਂ ਚਾਹੀਦੀ ਬਾਦਲਾਂ ਵਰਗੀ, ਜਿਨ੍ਹਾਂ ਨੂੰ ਪੰਥਕ ਸੋਚ ਨਾਲ ਕੋਈ ਲੈਣਾ ਦੇਣਾ ਨਹੀਂ। ਆਪਾਂ ਨੂੰ ਸਮਝਣਾ ਪਊਗਾ ਕਿ ਇਹ ਅਕਾਲੀ ਲੀਡਰਸ਼ਿਪ, ਜਿਹੜਾ akali dal ਪੰਥਕ ਸੰਘਰਸ਼ ਤੇ ਜਜ਼ਬੇ ਦੇ ਵਿੱਚੋਂ ਪੈਦਾ ਹੋਈ ਜਥੇਬੰਦੀ, ਜਿਸ ਨੇ ਸਮੇਂ-ਸਮੇਂ ਤੇ ਪੰਜਾਬ ਦੇ ਹਿੱਤਾਂ ਦੀ ਆਵਾਜ਼ ਉਠਾਈ, ਉਹ ਹਾਸ਼ੀਏ ਤੇ ਕਿਉਂ ਗਈ? ਉਹਦਾ ਸਭ ਤੋਂ ਪਹਿਲਾ ਮੁੱਖ ਕਾਰਨ ਸੀ ਇੱਕ ਐਸੇ ਪਰਿਵਾਰ ਦਾ ਕਬਜ਼ਾ ਹੋਣਾ ਜਿਹੜਾ ਪੰਥ ਪ੍ਰਸਤ ਨਹੀਂ ਸੀ। ਕਿਉਂਕਿ ਇੱਕ ਉਹ ਸਮਾਂ ਸੀ ਖਾਲਸਾ ਜੀ, ਜਦੋਂ akali dal ਦੇ ਲੀਡਰ ਇਹ ਸੋਚ ਕੇ ਘਰੋਂ ਨਿਕਲਦੇ ਸਨ, ਇਹ ਮਨੋਰਥ ਲੈ ਕੇ ਤੇ ਆਪਣੇ ਗ੍ਰਹਿ ਤੋਂ ਨਿਕਲਦੇ ਸਨ ਕਿ ਪੰਥ ਵਸੇ ਮੈਂ ਉਜੜਾਂ। ਪਰ ਜਿਹੜਾ ਬਾਦਲ ਪਰਿਵਾਰ ਕਾਬਜ ਹੋਇਆ, ਇਹਨੇ ਇਹ ਮਨਸੂਬਾ ਧਾਰ ਲਿਆ ਕਿ ਅਸੀਂ ਵਸਦੇ ਰਹੀਏ ਤੇ ਪੰਥ ਮਗਰ ਲੀਰੋ ਲੀਰ ਹੁੰਦਾ ਫਿਰੇ। ਤੇ ਅੱਜ ਕੌਮ ਨੇ, ਪੰਜਾਬ ਨੇ ਤੇ ਪੰਥ ਨੇ ਐਸੇ ਲੋਕਾਂ ਨੂੰ, ਕਾਰਪੋਰੇਟ ਲੋਕਾਂ ਨੂੰ, ਪਰਿਵਾਰ ਪ੍ਰਸਤ ਲੋਕਾਂ ਨੂੰ ਨਕਾਰ ਕੇ ਤੇ ਪਰੇ ਸਿੱਟ ਦਿੱਤਾ ਹੈ। ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਜੇ ਅੱਜ ਆਪਾਂ ਅਗਾਂਹ ਵਧਣਾ ਚਾਹੁੰਦੇ ਹਾਂ ਤੇ ਉਸ ਸੋਚ ਨੂੰ ਨਕਾਰਨਾ ਪਊਗਾ ਜੇ ਸੋਚ ਨੇ ਸ਼੍ਰੋਮਣੀ akali dal ਨੂੰ ਹਾਸ਼ੀਏ ਤੇ ਲਿਆਂਦਾ ਏ। ਐਸੀ ਲੀਡਰਸ਼ਿਪ ਨਹੀਂ ਚਾਹੀਦੀ ਬਾਦਲਾਂ ਵਰਗੀ, ਜਿਨ੍ਹਾਂ ਨੂੰ ਪੰਥਕ ਸੋਚ ਨਾਲ ਕੋਈ ਲੈਣਾ ਦੇਣਾ ਨਹੀਂ। ਜਿਸ ਧੜੇ ਦੇ ਪ੍ਰਧਾਨ ਰਹੇ, ਉਹ ਧੜੇ ਦਾ ਨਾਂ ਸੀ akali dal, ਤੇ ਸੋਚ ਹੋਣੀ ਚਾਹੀਦੀ ਸੀ ਅਕਾਲੀ ਬਾਬਾ ਫੂਲਾ ਸਿੰਘ ਵਰਗੀ, ਤੇ ਸੋਚ ਅਕਾਲੀ ਨਾ ਰਹੀ, ਰੂਹ ਅਕਾਲੀ ਨਾ ਰਹੀ, ਦਿੱਖ ਅਕਾਲੀ ਨਾ ਰਹੀ, ਜਿਹੜੇ ਮਨੋਰਥ ਸਨ ਉਹ ਅਕਾਲੀ ਨਾ ਰਹੇ, ਪੰਥਕ ਨਾ ਰਹੇ, ਤੇ ਅੱਜ ਹਾਸ਼ੀਏ ਤੇ ਆ ਕੇ ਡਿੱਗੇ ਐ। ਮੈਂ ਅੱਜ ਦੀ ਮੌਜੂਦਾ ਲੀਡਰਸ਼ਿਪ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਨੌਜਵਾਨਾਂ ਦੀ ਦਿਲ ਦੀ ਗੱਲ ਬੁੱਝਣ ਦੇ ਲਈ ਦਾਸ ਨੂੰ ਸਮਾਂ ਦਿੱਤਾ ਹੈ। ਤੇ ਦਾਸ ਬੇਨਤੀ ਕਰ ਦਵੇ ਕਿ ਜਦੋਂ ਤੱਕ akali dal ਦੇ ਲੀਡਰਾਂ ਦਾ ਧੁਰਾ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨਾ ਹੋਣਗੇ, ਉਦੋਂ ਤੱਕ ਆਪਣਾ ਬੇੜਾ ਜਿਹੜਾ ਬੰਨੇ ਨਹੀਂ ਲੱਗ ਸਕਦਾ, ਉਦੋਂ ਤੱਕ ਸਫਲਤਾ ਨਹੀਂ ਮਿਲ ਸਕਦੀ।